ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਏ ਆਂ ਜੀ ਅਸੀਂ ਮੋਟਰਸਾਈਕਲਾਂ ਧੋਣ, ਚੱਸ ਲੈਣ ਆਏ ਆਂ ਜੀ। ਮੋਟਰਸਾਈਕਲਾਂ ਧੁੱਪ ਰਹੀਆਂ ਜੀ ਫ੍ਰੀ ਦੇ ਵਿੱਚ, ਤਿੰਨ ਮੋਟਰਸਾਈਕਲਾਂ ਇਕੱਠੀਆਂ ਧੁੱਪ ਰਹੀਆਂ ਜੀ। ਆਹ ਵੇਖੋ ਜੀ, 1 ਯੂਰੋ ਪਾਇਆ ਤੇ ਪੰਪ ਵਾਲਿਆਂ ਦੀ ਭਾਅ ਦੀ ਬਣਾ ਤੀ ਜੀ। ਤੇ 1 ਯੂਰੋ ਦੇ ਵਿੱਚ ਤਿੰਨ ਮੋਟਰਸਾਈਕਲਾਂ, ਇਹ ਕਮਾਲ ਕੀਤੀ ਪਈ ਜੀ ਅੱਜ ਅਸੀਂ ਵੇਖੋ ਇੱਥੇ। ਤੇ ਇਹ ਕੱਲ੍ਹ ਨੂੰ ਇਹਨਾਂ ਨੇ ਸਾਨੂੰ ਵੀਡੀਓ 'ਚ ਵੇਖਣਾ ਕੈਮਰੇ 'ਚ, ਤੇ ਇਹਨਾਂ ਨੇ ਕੱਲ੍ਹ ਤੋਂ ਸਾਨੂੰ ਇੱਥੇ ਵੜਨ ਨਹੀਂ ਦੇਣਾ। ਉਹਨੇ ਕਹਿਣਾ 1 ਯੂਰੋ 'ਚ ਤਿੰਨ ਮੋਟਰਸਾਈਕਲਾਂ ਧੋ ਕੇ ਗਾਂਹ ਗਏ ਬੰਦੇ। ਠੀਕ ਹੈ ਜੀ, ਇਹ ਮਾਰਨ ਡਿਆ ਜੀ, ਪਹਿਲਾਂ ਮਾਰਿਆ ਪਾਣੀ, ਆਹ ਪਈ ਜੀ ਗੰਨ। ਠੀਕ ਹੈ, ਇਹਦੇ 'ਚ ਪੈਂਦਾ ਜੀ ਰੁਪਈਆ, 2, 3, 2.5 ਜਿੰਨੇ ਪਾਣੇ ਆ। ਠੀਕ ਹੈ ਜੀ, ਪਾ ਕੇ ਪਾਣੀ ਮਾਰੋ ਤੇ ਸ਼ੈਂਪੂ ਮਾਰੋ। ਹੁਣ ਅਸੀਂ ਮਾਰਨ ਡਏ ਜੀ ਸ਼ੈਂਪੂ। ਆਹ ਗੋਲੂ ਭਾਈ ਲੱਗੇ ਵੇਖੋ ਮਾਰੋ ਮਾਰ ਸ਼ੈਂਪੂ ਗੱਡੀ ਧੋਣ। ਇੱਧਰ ਆ ਸ਼ਜੇਬ ਭਾਈ ਆਪਣੇ ਲੱਗੇ ਆ ਤੇ ਇੱਧਰ ਆ ਆਪਣੀ ਗੱਡੀ ਵੀ। ਇਹ ਥੋੜ੍ਹੀ ਜਿਹੀ ਮੈਂ ਗੱਡੀ ਛੱਡ ਕੇ ਨਾ, ਸ਼ੈਂਪੂ ਮਾਰਨਾ ਛੱਡ ਕੇ ਤੇ ਮੈਂ ਲੱਗ ਪਿਆ ਵੀਡੀਓ ਵੱਲ ਥੋੜ੍ਹਾ ਜਿਹਾ। ਹੁਣ ਅਸੀਂ ਵੀਡੀਓ ਬਣਾ ਰਹੇ ਆਂ ਤੇ ਜਦੋਂ ਅਸੀਂ ਪਾਣੀ ਮਾਰਾਂਗੇ ਉਦੋਂ ਤੁਹਾਨੂੰ ਫੇਰ ਦਿਖਾਵਾਂਗੇ। 5 ਮਿੰਟ ਤੁਸੀਂ ਹੋਲਡ ਤੇ ਰਹੋ, ਠੀਕ ਹੈ ਜੀ। ਇਹ ਬਾਕੀ ਇੱਕ ਥਾਂ ਤੇ ਅਸੀਂ ਫੋਨ ਧਰਨੇ ਆ ਤੇ ਕਿਤੇ ਕੋਈ ਤਰੀਕੇ ਜਿਹੇ ਨਾਲ ਤੇ ਵੀਡੀਓ ਚੱਲਦੀ ਰਵੇ। ਇਹ ਸ਼ਜੇਬਿਆ ਮਾੜਾ ਜਿਹਾ ਵੇਖ ਉਹਨਾਂ ਨੂੰ, ਨਹੀਂ ਵੀਡੀਓ ਇੱਧਰ ਗੱਲ ਨਹੀਂ ਬਣ ਰਹੀ, ਪਾਉਸ ਕਰਨੀ ਪੈਣੀ। ਭਾਜੀ ਸਾਡੇ ਚੱਲ ਰਿਹਾ ਪੂਰੇ ਮਾਰੋ ਮਾਰ, ਅਸੀਂ ਮੋਟਰਸਾਈਕਲਾਂ ਧੋ ਰਹੇ ਆਂ ਭਾਜੀ ਇੱਥੇ ਆਪ ਹੀ 1 ਰੁਪਈਆ ਪਾ ਕੇ ਯੂਰੋ, 1 ਯੂਰੋ 1 ਰੁਪਈਆ ਨਿਕਲਦਾ ਮੂੰਹ ਚੋਂ ਤੇ ਮੋਟਰਸਾਈਕਲਾਂ ਧੋਈ ਦੀਆਂ। ਹੋਂਡੇ ਦੀਆਂ ਮੋਟਰਸਾਈਕਲਾਂ PCX ਜੀ, ਤੇ ਤਿੰਨੋਂ ਹੀ ਖੂਬਸੂਰਤ ਰੰਗ ਨੇ। ਇੱਕ ਹੈ ਗ੍ਰੇ ਹੈ ਜੀ, ਤੇ ਇੱਕ ਉਹ ਬਲੂ ਹੈ ਜੀ, ਤੇ ਇੱਕ ਹੈ ਬਲੈਕ ਹੈ ਜੀ। ਤਿੰਨ ਗੱਡੀਆਂ ਅਸੀਂ ਲਿਆਏ ਆਂ ਜੀ ਧੋਣ ਵਾਸਤੇ। ਕੰਮ ਬਹੁਤ ਜ਼ਿਆਦਾ ਪੈ ਗਿਆ ਸੀ ਤੇ ਹੁਣ ਅਸੀਂ ਧੋਣ ਆ ਗਏ ਆਂ ਜੀ। ਤੇ ਗੁੱਲੂ ਭਾਈ ਲੱਗੇ ਜੀ ਪੂਰੀ ਗੱਡੀ ਨੂੰ ਸ਼ਿੰਗਾਰਨ। ਹਾਂਜੀ ਭਾਈ, ਕਿੱਦਾਂ ਦਾ ਐਕਸਪੀਰੀਅੰਸ ਜੀ ਯੂਰਪ 'ਚ ਮੋਟਰਸਾਈਕਲ ਧੋਣ ਦਾ? ਇੱਧਰ ਮੂੰਹ ਕਰਕੇ ਦੱਸੋ ਜੀ।
ਦੇਖ ਲੈ, 1 ਰੁਪਏ ਮੇਂ ਸਵਾਦ ਆ ਰਿਹਾ।
ਸਵਾਦ ਆ ਰਿਹਾ। ਹਾਂਜੀ। ਹਾਂਜੀ ਸ਼ਜੇਬ ਜੀ, ਤੁਸੀਂ ਦੱਸੋ ਕਿੱਦਾਂ ਆਨੰਦ? ਆਨੰਦ ਆ ਰਿਹਾ ਪੂਰੇ?
ਪੂਰੇ ਆਨੰਦ ਆ।
ਅੱਛਾ, ਇਹ ਭਾਜੀ ਹੁਣ ਰੁਪਈਏ ਦੇ ਵਿੱਚ ਤਿੰਨ ਮੋਟਰਸਾਈਕਲਾਂ ਧੁੱਪ ਗਈਆਂ, ਆਨੰਦ ਕਿਹਨੂੰ ਨਹੀਂ ਆਉਣਾ? ਹਾਂਜੀ, 1 ਯੂਰੋ ਦੇ ਵਿੱਚ ਤਿੰਨ ਮੋਟਰਸਾਈਕਲਾਂ ਧੋਤੀਆਂ ਨੇ ਜੀ, 2.5 ਯੂਰੋ ਲੱਗਣੇ ਜੀ। ਵਧੀਆ ਤਸੱਲੀ ਨਾਲ ਧੋਣ ਲੱਗਿਆ ਜੀ। ਅਸੀਂ ਇੱਕੋ ਵਾਰੀ ਪਾਣੀ ਮਾਰਿਆ ਜੀ ਤੇ ਮੁੜ ਕੇ ਇਕੱਠੇ ਸਾਬਣ ਮਾਰ ਲਿਆ ਜੀ। ਹੁਣ ਇਕੱਠਾ ਹੀ 1 ਰੁਪਈਆ ਪਾ ਕੇ ਫੇਰ ਪਾਣੀ ਪਾ ਦੇਣਾ ਜੀ। 2-2.5 ਯੂਰੋ ਦੇ ਵਿੱਚ ਤਿੰਨ ਮੋਟਰਸਾਈਕਲਾਂ ਧੋ ਲਈਆਂ ਜੀ। ਇੱਥੇ ਰੁਪਈਏ 7 ਲੱਗਣੇ ਸੀ। ਤੇ ਇਹ ਥੋੜ੍ਹੀ ਜਿਹੀ ਵੀਡੀਓ ਇਸ ਕਰਕੇ ਬਣਾਈ ਹੈ ਜੀ, ਤੁਸੀਂ ਵੀ ਦੋ ਤਿੰਨ ਬੰਦੇ ਇਕੱਠੇ ਆਇਆ ਕਰੋ ਤੇ ਇਕੱਠੀਆਂ ਧੋ ਕੇ ਲਿਜਾਇਆ ਕਰੋ, 2 ਰੁਪਈਏ ਬਚਦੇ ਆ। ਬਾਕੀ ਤੁਸੀਂ ਆਪ ਸਿਆਣੇ ਹੋ। ਤੇ ਬਾਕੀ ਅਸੀਂ ਜਦੋਂ ਪਾਣੀ ਮਾਰਨੇ ਆ ਵੀਡੀਓ 'ਚ, ਫੇਰ ਤੁਹਾਨੂੰ ਦਿਖਾਨੇ ਥੋੜ੍ਹੀ ਜਿਹੀ ਬਣਾ ਕੇ। ਓਕੇ ਜੀ। ਹਾਂਜੀ ਵੀਰ ਜੀ, ਤੇ ਅਸੀਂ ਲੱਗ ਪਏ ਆਂ ਜੀ, ਔਨ ਕਰ ਲਿਆ ਜੀ ਤੇ ਪ੍ਰੈਸ਼ਰ ਚੱਲ ਪਿਆ ਜੀ, ਰੁਪਈਆ ਯੂਰੋ ਪਾ ਤਾ ਜੀ। ਉਹ ਅਸੀਂ ਦਿਖਾਣਾ ਭੁੱਲ ਗਏ ਆਂ ਜੀ ਤੇ ਇਹ ਹੁਣ ਧੋਂਦੇ ਆਂ ਜੀ। ਇਹ ਦੇਖੋ ਜੀ, ਸ਼ਜੇਬ ਸਾਡਾ ਮਾਰ ਰਿਹਾ ਪਾਣੀ। ਦੇਖੋ ਮੋਟਰਸਾਈਕਲਾਂ ਕਿੱਦਾਂ ਚਮਕ ਰਹੀਆਂ, ਦੇਖੋ ਜੀ, ਮਾਸ਼ਾਅੱਲਾ, ਕਿਆ ਬਾਤ ਹੈ। ਮੋਟਰਸਾਈਕਲ ਨੇ ਜੀ ਇਕੱਠੀਆਂ ਕਢਾ ਕੇ ਨਵੀਆਂ, ਇਹ ਗੰਦੀਆਂ ਹੋਈਆਂ ਸੀ ਜੀ ਕੰਮ ਤੇ ਆ ਜਾ ਕੇ, ਤੇ ਹੁਣ ਅਸੀਂ ਟਾਈਮ ਕੱਢ ਕੇ, ਖਸੂਸੀ ਟਾਈਮ ਕੱਢਿਆ ਜੀ। ਰਾਤ ਦੇ ਵੱਜੇ 11:30, 11:30 ਵਜੇ ਅਸੀਂ ਹੁਣ ਜੀ ਮੋਟਰਸਾਈਕਲਾਂ ਧੋਣ ਆਏ ਆਂ। ਆਹ ਵੇਖੋ ਜੀ, ਪੂਰਾ ਪ੍ਰੈਸ਼ਰ ਜੀ।
ਇਹ ਦੇਖੋ, ਇਹ ਸਾਡੇ ਗੋਲੂ ਭਾਜੀ ਹੈ ਜੀ। ਤੇ ਅਸੀਂ ਆਏ ਆ ਜੀ ਧੋਣ ਤੇ ਬੜੇ ਵਧੀਆ ਤਰੀਕੇ ਨਾਲ ਧੋ ਰਹੇ ਆ ਭਰਾ। ਤੇ ਸਜੇਵ, ਸਾਰੇ ਪੈਸੇ ਉੱਥੇ ਹੀ ਮੁੱਕ ਜਾਣੇ ਆ, ਕਿਸੇ ਹੋਰ ਤੇ ਵੀ ਪਾਣੀ ਮਾਰ ਲੈ। ਉਹ ਡਿੱਗੀ ਕਿੱਥੇ ਆ? ਡਿੱਗੀ ਨਾ ਖੋਲ, ਰਹਿਣ ਦੇ ਸ਼ਜੇਵ, ਇਦਾਂ ਹੀ ਪਾਣੀ ਮਾਰ ਲੈ, ਕੱਪੜਾ ਮਾਰ ਲਾਂਗੇ ਸਿੱਧਾ ਹੀ। ਤੇ ਭਾਜੀ ਇਹ ਤਸੱਲੀ ਕਰ ਰਹੇ ਆ ਪੂਰੀ। ਭਾਜੀ, ਇੱਧਰ ਵੀ ਮਾੜਾ ਜਿਹਾ ਪਾਣੀ ਮਾਰ ਦਿਓ, ਕੱਪੜਾ ਮਾਰਨ ਵਾਲੇ ਬਣੀਏ।
ਇੱਧਰ ਇੱਧਰ ਹੀ ਮਾਰ ਥੋੜਾ ਪਾਣੀ।
ਰੁਪਈਆ ਹੋਰ ਪਾ ਲਾਂਗੇ, ਤੁਸੀਂ ਤਾਂ ਟੈਨਸ਼ਨ ਹੀ ਲੈ ਗਏ ਹੋ।
ਹੌਲੀ ਹੌਲੀ, ਕੋਈ ਚੱਕਰ ਨਹੀਂ, ਆਰਾਮ ਨਾਲ।
ਆਰਾਮ ਨਾਲ। ਇਹ ਥੋੜੀ ਜਿਹੀ ਮੇਰੀ ਵੀਡੀਓ ਬਣਾ, ਮੈਂ ਮਾੜਾ ਜਿਹਾ ਪ੍ਰੈਸ਼ਰ ਮਾਰਾਂ।
ਆਹੋ। ਆ ਹੋਇਆ ਕੋਚ ਸਾਹਿਬ ਮੂਹਰੇ। ਓਏ ਆ ਹੋਇਆ ਕੋਚ ਸਾਹਿਬ ਮੂਹਰੇ ਹੱਥ। ਮੈਂ ਗਲਤ ਨਹੀਂ ਬੋਲਦਾ, ਕੋਈ ਚੱਕਰ ਨਹੀਂ। ਕਲਾਕਾਰ ਬੰਦਾ ਸਾਡਾ ਭਾਜੀ, ਇਹਨੂੰ ਹਰੇਕ ਬਰੀਕੀ ਦਾ ਪਤਾ ਵਾ, ਕਿੱਥੇ ਪਾਣੀ ਸਹੀ ਮਾਰਨਾ ਵਾ। ਲੈ ਲੈ, ਦੇਖ ਕੋਚ ਸਾਹਿਬ ਮੂਹਰੇ ਹੋਏ ਨੇ। क्या बात है, क्या ਬਾਤ ਹੈ। ਸਪੀਡ ਚੈੱਕ ਕਰੋ ਮੁੰਡੇ ਦੀ ਸਪੀਡ। ਸਾਫ਼ ਕਿਉਂ ਨਹੀਂ ਆ ਰਹੀ ਵੀਡੀਓ? ਆ ਗਈ। ਲੈ ਦੱਸ ਜੇ ਵੀਡੀਓ ਬਣਾਈ ਬਾਕੀ ਤੋਂ तो बना, मैंने कपड़ा मारना इस बाइक पर।
ਉਹ ਗੰਦਾ ਈ, ਉਹ ਪਾਣੀ ਮਾਰ ਲੈ ਪਹਿਲਾਂ ਕੱਪੜੇ ਨੂੰ। ਗੁੱਲੂ, मैं जो ऊंट का पैर भी नज़र आया।
ਹਾਂਜੀ, ਵੀਡੀਓ ਪੂਰੀ ਵਧੀਆ ਆ ਰਹੀ ਹੈ?
ਪੂਰੀ ਵਧੀਆ ਜਨਾਬ, ਪੂਰੀ ਵਧੀਆ ਜੀ। ਉਹ ਪਰਲੀ ਨੂੰ ਵੀ ਮਾਰਿਓ ਪਾਣੀ, ਡਿੱਕੀ ਵਿੱਚ, ਡਿੱਕੀ ਵਿੱਚ ਵੀ।
ਨਹੀਂ ਨਹੀਂ, ਮੈਂ
ਡਿੱਕੀ ਵਿੱਚ ਵੀ ਮਾਰਿਓ ਇਹਦੇ ਨਾ।
ਪਾਣੀ ਨਿਕਲ ਜਾਂਦਾ ਥੱਲੇ।
ਆਹੋ, ਡਿੱਕੀ 'ਚ ਮਾਰੀ ਪਾਣੀ ਚੌਧਰੀ, ਅੱਗੇ ਵੀ ਮਾਰੀ ਸੂ ਤੇ ਪਿੱਛੇ ਵੀ ਮਾਰੀ ਸੂ, ਪੂਰਾ ਨਾ ਇੱਕ ਵਾਰੀ ਲਸ਼ਕਾ ਦੇ।
ਤੂੰ ਇੱਥੇ ਖਲੋ ਕੇ ਵੀਡੀਓ ਬਣਾ, ਇੱਧਰੋਂ ਹਨੇਰਾ ਹੁੰਦਾ ਹੈ।
ਉਹ ਹਨੇਰਾ ਨਹੀਂ ਆ।
ਤੂੰ ਰੱਖ, ਤੂੰ ਚਾਲੂ, ਤੂੰ ਚਾਲੂ।
ਹਨੇਰਾ ਨਹੀਂ ਹੈ ਭਾਈਜਾਨ ਵੇ, ਉਹ ਬਹੁਤ ਅੱਛਾ ਲੱਗ ਰਿਹਾ। ਇਧਰ ਮਾਰੋ ਭਾਈ ਜਾਨ ਪਾਣੀ, ਭਾਈਜਾਨ ਪਾਣੀ ਮਾਰੋ ਇਧਰ। ਇਨਸ਼ਾਅੱਲਾ ਅੱਲਾਹ ਪਾਕ ਨੇ ਸਾਨੂੰ ਜਦੋਂ ਗੱਡੀਆਂ ਦੇਣੀਆਂ ਨਾ, ਇਨਸ਼ਾਅੱਲਾ ਅਸੀਂ ਇੰਜ ਹੀ ਧੋਵਾ ਕਰਾਂਗੇ ਉਹਨਾਂ ਨੂੰ।
ਕਲਰ ਚੈੱਕ ਕਰੋ ਮਾਸ਼ਾਅੱਲਾ ਨਾ, ਬਲੂ, ਬਲੈਕ, ਗ੍ਰੇ।
ਵਾਕਈ ਵੀ ਇਹ ਯਾਰ ਬਹੁਤ ਚੱਲਦਾ ਹੈ ਨਾ।
ਇਹ ਬਹੁਤ ਚੱਲਦਾ ਭਰਾਵਾ, ਦਬਾ ਕੇ ਰੱਖੋ, ਚੱਲਦਾ ਹੀ ਰਹਿੰਦਾ।
ਨਜ਼ਰ ਲੱਗੀ।
ਉਹ ਦੱਸ।
ਗੱਡੀਆਂ ਦਾ ਰੰਗ ਵਿਖਾਓ ਮਾੜਾ ਜਿਹਾ ਤਿੰਨਾਂ ਦਾ ਵਧੀਆ ਕਰਕੇ।
ਮਾਸ਼ਾਅੱਲਾ ਜੀ, ਇਹ ਰੰਗ ਚੈੱਕ ਕਰੋ, ਬਲੂ, ਠੀਕ ਹੈ।
ਬਹੁਤ ਹੀ ਬਿਹਤਰੀਨ ਜੀ। 42 4200 ਰੁਪਿਆ ਲਾਇਆ ਜੀ ਇੱਕ ਇੱਕ ਸਕੂਟਰੀ ਦੇ।
ਰੁਪਿਆ ਨਾ ਕਰ, ਰੁਪਿਆ ਨਾ ਕਰ।
ਮਾਸ਼ਾਅੱਲਾ।
ਯੂਰੋ ਜੀ।
ਇਹ ਚੈੱਕ ਕਰੋ ਗ੍ਰੇ ਜਨਾਬ।
ਹਾਂਜੀ, ਇਹ ਹੈ ਜੀ ਥੋੜਾ ਕਲਰ ਗ੍ਰੇ ਤੇ ਉਹ ਬਲੈਕ।
ਇਹ ਬਲੈਕ ਮਾਸ਼ਾਅੱਲਾ।
ਤੇ ਇੱਕ ਇਹ ਨੇਵੀ ਬਲੂ।
ਮਾਸ਼ਾਅੱਲਾ ਜਨਾਬ, ਇਹ ਗੱਡੀਆਂ ਸਾਡੀਆਂ।
ਹਾਂਜੀ, ਇਹ ਅਸੀਂ ਧੋਤੀਆਂ ਜੀ।
ਸ਼ੁਕਰ ਅਲਹਮਦੁਲਿਲਾ।
ਕਰਕੇ ਹੁਣ ਅਸੀਂ ਮਾਰਾਂਗੇ ਕਪੜਾ ਜੀ।
ਜੀ ਭਾਈ।
ਬਾਹਰ ਕੱਢ ਕੇ ਫੇਰ ਅਸੀਂ ਤੁਹਾਨੂੰ ਦਿਖਾਉਂਦੇ।
ਇਹ ਸਾਡੇ ਭਾਈ ਕੱਪੜੇ ਨਿਚੋੜਨ ਵਾਲੇ ਨੇ।
ਬਣ ਗਈ ਗੱਲ ਪੂਰੀ ਵੀਡੀਓ ਹੁਣ ਮਜ਼ਾ।
ਇਹ ਭਾਈ ਹੋਰਾਂ ਨੂੰ ਹੁਣ ਡਿੱਕੀ ਖੋਲ੍ਹਣੀ ਯਾਦ ਆਈ।
ਇਹ ਮੈਨੂੰ ਮਾੜਾ ਜਿਹਾ ਕੱਪੜਾ ਦੇ।
ਪੂਰਾ ਲੈ।
ਲਓ ਜਨਾਬ।
ਇਹ ਹੁਣ ਮਾੜਾ ਜਿਹਾ ਕੱਪੜਾ ਵੱਜੇਗਾ ਗੱਡੀ ਦੇ।
ਇਹ ਜਨਾਬ ਅਸੀਂ ਆ।
ਪਾਣੀ ਮਜ਼ਾ ਮਜ਼ਾ ਕਰਨ ਲੱਗ ਗਿਆ।
ਹਾਂ।
50 ਸੈਂਟ ਹੋਰ ਪਾ।
50 ਸੈਂਟ ਹੋਰ, 50 ਸੈਂਟ ਕੋਈ ਨਹੀਂ ਚੁੱਕੀ।
ਹੁਣ ਸਾਡੇ ਕੋਲ ਦੋ ਦੋ ਦੇ ਰਹਿ ਗਏ ਆ।
ਮੇਰਾ ਬੈਗ ਚੱਕ ਲਿਆ ਮੈਂ ਫੜਿਆ।
ਠੀਕ ਹੈ ਜੀ, ਮਿਲਦੇ ਆ ਜੀ ਅੱਗੇ, ਕਪੜਾ ਕੁਪੜਾ ਮਾਰ ਕੇ ਫੇਰ ਦਿਖਾਣੇ ਮਾੜੀ ਮੋਟੀ ਜੀ।
ਥੱਲੇ ਥੱਲੇ ਥੱਲੇ।
ਇਹ ਜੀ ਗੁੱਲੂ ਭਾਜੀ ਥੋੜੀ ਕਹਿੰਦੇ ਅਸੀਂ ਹੋਰ ਤਸੱਲੀ ਕਰਨੀ ਹੈ ਜੀ, 50 ਕੁ ਸੈਂਟ ਅਸੀਂ ਹੋਰ ਪਾਏ ਆ, ਯਾਨੀ 2.5 ਯੂਰੋ ਦੇ ਵਿੱਚ ਅਸੀਂ ਤਿੰਨ ਮੋਟਰਸਾਈਕਲਾਂ ਧੋ ਲੀਆਂ ਜੀ। ਵੇਖੋ, ਆਹ ਦੇਖੋ ਜੀ।
ਯੂਰੋ ਦੇ ਵਿੱਚ ਜਨਾਬ। 2 ਯੂਰੋ, 2 ਕਿ 2.5?
2.5।
2.5 ਯੂਰੋ।
2.5 ਯੂਰੋ ਦੇ ਵਿੱਚ ਅਸੀਂ ਤਿੰਨ ਮੋਟਰਸਾਈਕਲਾਂ ਧੋ ਬੈਠੀਆਂ ਜੀ।
ਸਹੀ ਹੈ ਜੀ।
ਤੇ ਵਧੀਆ ਤਰੀਕੇ ਨਾਲ ਧੋਤੀਆਂ ਵੀ ਨਹੀਂ ਕਿ ਟਾਈਮ ਪਾਸ ਕੀਤਾ, ਬੜੀ ਵਧੀਆ ਧੋਤੀਆਂ, ਸਾਫ ਸੁਥਰੀਆਂ ਕਰਕੇ, ਹਨਾ। ਤੇ ਹੁਣ ਅਸੀਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ ਜੀ। ਕਦੇ ਵੀ ਮੋਟਰਸਾਈਕਲ ਧੋਣਾ ਨਹੀਂ ਤੇ ਦੋ ਜਾਂ ਤਿੰਨ ਬੰਦੇ ਆਓ, ਰੁਪਈਆ ਪਾਓ, ਪਾਣੀ ਮਾਰੋ, ਫਿਰ ਸ਼ੈਂਪੂ ਮਾਰ ਕੇ ਰੁਪਈਆ ਪਾਓ ਤੇ ਧੋ ਕੇ ਗਾਂਹ ਜਾਓ। ਹਾਂਜੀ ਭਾਜੀ, ਸਾਡੇ ਧੋਂਦਿਆਂ ਧੋਂਦਿਆਂ ਮੋਟਰਸਾਈਕਲ ਤੇ ਸਾਡੇ ਪਾਲਿਸ਼ ਮਾਰਦੇ ਮਾਰਦਿਆਂ ਤੇ ਸਾਡੇ ਇੱਕ ਬਾਈ ਜੀ ਹੋਰ ਆ ਗਏ ਨੇ। ਤੇ ਭਾਜੀ ਹੋਰਾਂ ਨੇ ਇੱਥੇ ਬੁਲਟ ਰੱਖਿਆ ਜੀ, ਰੋਇਲ ਐਨਫੀਲਡ। ਤੇ ਭਾਜੀ ਚੰਗੀ ਤਰ੍ਹਾਂ ਪੂਰਾ ਐਨ ਤਸੱਲੀ ਨਾਲ, ਪਿਆਰ ਨਾਲ, ਪਿਆਰ ਨਾਲ, ਜਿਵੇਂ ਘੋੜੀ ਨੁੱਕਰੀ ਤੇ ਨਹੀਂ ਹੱਥ ਮਾਰੀਦਾ, ਤੇ ਭਾਜੀ ਐਨ ਪਿਆਰ ਨਾਲ ਕੱਪੜਾ ਮਾਰ ਕੇ ਗੱਡੀ ਲਿਸ਼ਕਾ ਰਹੇ ਨੇ। ਇੱਧਰ ਭਾਈ ਸਾਹਿਬ ਦੇ ਪਾਲਿਸ਼ ਤੇ ਪਾਲਿਸ਼ ਲੱਗੇ ਮਾਰਨ। ਠੀਕ ਹੈ ਜੀ, ਕਹਿੰਦੇ ਅੱਜ ਗੱਡੀਆਂ, ਕਹਿੰਦੇ ਨੇ ਵੀ ਮੂੰਹੋਂ ਬੋਲਣੀਆਂ ਚਾਹੀਦੀਆਂ ਵੀ ਅੱਜ ਟਾਈਮ ਹੈਗਾ ਸਾਡੇ ਕੋਲ। ਰਾਤ ਦੇ ਵੱਜ ਗਏ 12 ਤੇ ਆਹ ਲੱਗੇ ਆ ਜੀ। ਵੇਖੋ ਜੀ, ਬੁਲਟਾਂ, ਮੋਟਰਸਾਈਕਲਾਂ, ਸਕੂਟੀਆਂ ਚਮਕਾਣ। ਇੱਕ ਉਹ ਖਲੋਤੀ, ਇੱਕ ਉਹ ਖਲੋਤੀ ਤੇ ਉਹ ਸਾਹਮਣੇ ਬਰਗਰ ਰੈਂਚ ਹੈ ਜੀ। ਇੱਥੋਂ ਬਸ ਜਦੋਂ ਭੁੱਖ ਲੱਗਣੀ ਹੈ, ਨਾਲ ਹੀ ਖਾ ਪੀ ਕੇ ਤੇ ਇੱਥੋਂ ਹੀ ਘਰ ਤੇ ਫਿਰ ਛੁੱਟੀ, ਜਾ ਕੇ ਸੋ ਜਾਣਾ। ਠੀਕ ਹੈ ਜੀ, ਮਿਲਦੇ ਆ ਜੀ ਫਿਰ ਨੈਕਸਟ ਕੋਈ ਵੀਡੀਓ ਦੇ ਵਿੱਚ।
ਕਹਾਣੀ ਸੁਣਾਉਣਾ।
ਅੱਜ ਦੀ ਕੋਈ ਵੀਡੀਓ ਇੰਨੀ ਹੋਈ ਹੈ।
ਕਹਾਣੀ ਸੁਣਾ।
ਤੇ ਅੱਗੇ ਜੇ ਸਾਨੂੰ ਕੋਈ ਹੋਰ ਮੌਕਾ ਮਿਲਦਾ ਵੀਡੀਓ ਬਣਾਉਣ ਦਾ ਤੇ ਅਸੀਂ ਬਣਾਵਾਂਗੇ ਜੀ। ਤੇ ਚੰਗਾ ਜੀ, ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ। ਓਕੇ ਜੀ। ਲੋ ਜੀ ਵੀਰ ਜੀ, ਗੱਡੀਆਂ ਗਈਆਂ ਲਿਸ਼ਕ, ਪਾਲਿਸ਼ਾਂ ਵੱਜ ਗਈਆਂ, ਚਮਕਾਤੀਆਂ ਪੂਰੀਆਂ, ਓਕੇ ਆ। ਗੱਡੀਆਂ ਸਟਾਰਟ ਹੋ ਕੇ ਖਲੋ ਗਈਆਂ। ਹੁਣ ਸਾਡੀ ਜਾਣ ਦੀ ਹੋ ਗਈ ਹੈ ਤਿਆਰੀ। ਹੈਲਮਟ ਪਾ ਲਏ ਆ, ਬੈਗ ਚੱਕ ਲਏ ਆ ਤੇ ਹੁਣ ਅਸੀਂ ਘਰ ਜਾਣ ਦੀ ਪੂਰੀ ਤਿਆਰੀ 'ਚ ਆ ਜੀ। ਓਕੇ ਜੀ, ਰੱਬ ਰਾਖਾ।